32 ਨੰਬਰ ਸ਼ਲੋਕ, 32 ਨੰਬਰ ਸ਼ਲੋਕ ਜਿਹੜਾ ਹੈ, ਪਾਵਨ ਅੰਕ 1428 ਦੇ ਉੱਤੇ ਸੁਭਾਇਮਾਨ ਇਹ ਰੱਬੀ ਬਚਨ। ਆਓ, ਪਾਵਨ ਸ਼ਲੋਕ ਹੈ, ਸੁਖ ਮੈ ਬਹੁ ਸੰਗੀ ਭਏ, ਦੁਖ ਮੈ ਸੰਗ ਨ ਕੋਈ, ਕਹੋ ਨਾਨਕ ਹਰਿ ਭਜ ਮਨਾ, ਅੰਤ ਸਹਾਈ ਹੋਈ। ਪਾਵਨ ਸ਼ਲੋਕ ਹੈ, ਸੁੱਖਾਂ ਦੇ ਵਿੱਚ ਆਨ ਬਹੁਤ ਬਹਿੰਦੇ ਨੇ, ਦੁੱਖ ਵਿੱਚ ਕੋਈ ਸਾਥ ਨਹੀਂ ਜੇ ਨਿਭਾਉਂਦਾ। ਬੰਦਿਆ, ਅਖੀਰ ਤੇਰਾ ਸਾਥੀ ਤੇਰੇ ਸ਼ੁਭ ਗੁਣ ਹੀ ਹੋਣਗੇ। ਉਸ ਪਰਮੇਸ਼ਰ ਨੇ ਤੇਰੇ ਨਾਲ ਨਿਭਣਾ ਹੈ। ਆਓ, ਇਸ ਪਾਵਨ ਸ਼ਲੋਕ ਨੂੰ ਵਿਚਾਰੀਏ, ਮਨ ਬਿਰਤੀਆਂ ਇਕਾਗਰ ਕਰਦੇ ਹੋਏ ਗੁਰ ਫਤਿਹ ਪ੍ਰਵਾਨ ਕਰੋ, ਬਖਸ਼ੋ ਅਸੀਸ, ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਤਰ੍ਹਾਂ ਦੇ ਲੋਕ ਸਾਡੇ ਜੀਵਨ ਵਿੱਚ ਆਉਂਦੇ ਹੈ। ਤਿੰਨ ਤਰ੍ਹਾਂ ਦੇ ਸੱਜਣ ਸਾਡੇ ਜੀਵਨ ਵਿੱਚ ਆਉਂਦੇ ਨੇ। ਇੱਕ ਸਾਡਾ ਮਿੱਤਰ, ਦੂਜਾ ਸਾਡਾ ਦੁਸ਼ਮਣ, ਤੀਜਾ ਉਹ ਅਜਨਬੀ ਇਨਸਾਨ ਜੋ ਆਉਂਦਾ ਹੈ ਕੁਝ ਸਮੇਂ ਲਈ, ਕੁਝ ਵਕਤ ਲਈ ਔਰ ਚੱਲਿਆ ਜਾਂਦਾ। ਉਹਦਾ ਬਹੁਤਾ ਮਹਾਤਮ ਨਹੀਂ ਹੁੰਦਾ ਸਾਡੇ ਜੀਵਨ ਵਿੱਚ। ਇੱਕ ਮਿੱਤਰ ਤੇ ਇੱਕ ਦੁਸ਼ਮਣ, ਇੱਕ ਦੋਸਤ, ਇੱਕ ਵੈਰੀ, ਇਹ ਸਾਡੇ ਜੀਵਨ ਦੇ ਉੱਤੇ ਵਧੀਕ ਪ੍ਰਭਾਵ ਪਾਉਂਦੇ ਆ ਦੋਨੋਂ, ਮਿੱਤਰ ਤੇ ਦੁਸ਼ਮਣ। ਕਈ ਵਾਰ ਸਾਲਾਂ ਤੋਂ ਚੱਲਦੀ ਆ ਰਹੀ ਦੋਸਤੀ, ਕੁਝ ਬੋਲੇ ਹੋਏ ਕੁਬੋਲ ਉਹ ਦੋਸਤੀ, ਉਹ ਮਿੱਤਰਤਾ ਨੂੰ ਖਤਮ ਕਰ ਦਿੰਦੇ ਨੇ। ਉਹ ਬੋਲੇ ਹੋਏ ਬੋਲ ਇੱਕ ਛਿਨ ਵਿੱਚ ਸਾਲਾਂ ਤੋਂ ਚੱਲਦੀ ਆਈ ਮਿੱਤਰਤਾ ਨੂੰ ਖਤਮ ਕਰ ਦਿੰਦੇ ਹੈ। ਮਿੱਤਰ ਜਿਹੜਾ ਹੈ ਨਿਭਣ ਵਾਲਾ ਨਾਲ, ਇਹ ਵੀ ਸਦੀਵ ਨਹੀਂ ਹੈ, ਤੇ ਦੁਸ਼ਮਣ ਜਿਹੜਾ ਆ ਉਹ ਤਾਂ ਕਦੇ ਸੋਚਦਾ ਹੀ ਚੰਗਾ ਨਹੀਂ ਦੂਜੇ ਬਾਰੇ, ਜਿਹੜਾ ਵੈਰੀ ਹੈ। ਮਿੱਤਰ ਜਿਹੜਾ ਹੈ ਉਹ ਆਪਣੇ ਮਿੱਤਰ ਦੇ ਲਈ ਸਦੀਵ ਇਹ ਸੋਚਦਾ ਹੈ ਵੀ ਇਹਦੇ ਜੀਵਨ 'ਚ ਕੋਈ ਲਾਭ ਹੋਵੇ, ਉਹਦੀ ਜ਼ਿੰਦਗੀ ਦੇ ਵਾਧਿਆਂ ਵਿੱਚ ਉਹ ਸਾਥ ਦਿੰਦਾ ਹੈ, ਉਹਦੀਆਂ ਰੁਕਾਵਟਾਂ ਵਿੱਚ ਉਹਦੇ ਨਾਲ ਖਲੋਂਦਾ ਹੈ। ਪਰ ਜਿਹੜਾ ਦੁਸ਼ਮਣ ਹੈ ਉਹ ਹਰ ਵਕਤ ਦੂਜੇ ਦੇ ਬਾਰੇ, ਜਿਹਦੇ ਨਾਲ ਵੈਰ ਭਾਵਨਾ ਹੈ, ਮਨ ਅੰਦਰ ਈਰਖਾ ਹੈ, ਉਹ ਦੁਸ਼ਮਣ ਜਿਹੜਾ ਹੈ ਅਕਸਰ ਸੋਚਦਾ ਆ ਵੀ ਇਹਨੂੰ ਮੈਂ ਕਦੋਂ ਘਾਟਾ ਇਹਨੂੰ ਪਵੇ ਤੇ ਇਹਨੂੰ ਕਦੋਂ ਦੁੱਖ ਮਿਲੇ। ਉਹ ਇਹ ਸਦਾ ਸੋਚਦਾ ਹੈ ਦੁਸ਼ਮਣ ਜਿਹੜਾ ਹੈ। ਮਿੱਤਰ ਦੂਜੇ ਮਿੱਤਰ ਦਾ ਚੰਗਾ ਸੋਚਦਾ ਆ, ਪਰ ਉਸੇ ਮਿੱਤਰ ਦੇ ਜੇ ਦੂਜੇ ਤੀਜੇ ਕੋਈ ਦੁਸ਼ਮਣ ਬਣ ਜਾਣ, ਉਹ ਉਹਦਾ ਮਾੜਾ ਲੋਚਦੇ ਨੇ। ਪਰ ਸੱਚ ਹੈ, ਦੋਨਾਂ ਵਿੱਚੋਂ ਸਦੀਵ ਨਿਭਣ ਵਾਲਾ ਕੋਈ ਵੀ ਨਹੀਂ। ਇੱਥੇ ਕੁਝ ਨਹੀਂ ਜੇ ਪਤਾ ਕਦੋਂ ਦੁਸ਼ਮਣੀ ਮਿੱਤਰਤਾ ਦੇ ਵਿੱਚ ਬਦਲ ਜਾਂਦੀ ਹੈ ਤੇ ਕਦੋਂ ਮਿੱਤਰਤਾ ਦੁਸ਼ਮਣੀ ਦੇ ਵਿੱਚ ਬਦਲ ਜਾਂਦੀ ਹੈ, ਪਤਾ ਕੁਝ ਨਹੀਂ। ਤੇ ਮਾਲਕ ਦੀ ਬਾਣੀ ਨੇ ਇਹ ਕਿਹਾ ਆ ਵੀ ਇਹ ਸਦੀਵ ਨਿਭਣ ਵਾਲੇ ਨਹੀਂ ਹੈ। ਨਹੀਂ ਹੋ ਸਕਦਾ ਇਹ ਵੀ ਜੋ ਅੱਜ ਮਿੱਤਰ ਹੈ, ਇਹ ਸਦੀਵ ਤੇਰੇ ਨਾਲ ਮਿੱਤਰਤਾ ਹੀ ਨਿਭਾਏਗਾ। ਕੁਝ ਨਹੀਂ ਜੇ ਪਤਾ ਇਹ ਕਦੋਂ ਦੁਸ਼ਮਣੀ ਦੇ ਵਿੱਚ ਬਦਲ ਜਾਏਗਾ, ਕਦੋਂ ਬਦਲ ਜਾਏਗਾ। ਪਰ ਮਿੱਤਰ ਦੀ ਅਹਿਮੀਅਤ ਸਾਡੇ ਜੀਵਨ ਵਿੱਚ ਵਧੀਆ ਹੈ। ਕਿਸ ਮਿੱਤਰ ਦੀ ਅਹਿਮੀਅਤ ਸਾਡੇ ਜੀਵਨ 'ਚ ਵਧੀਆ ਹੈ, ਵਧੇਰੇ ਹੈ? ਇੱਕ ਤਾਂ ਦੇਖੋ, ਸੰਸਾਰੀ ਤੌਰ ਦੇ ਉੱਤੇ ਅਸੀਂ ਆਪਣਾ ਮਿੱਤਰ ਬਣਾ ਲਿਆ, ਉਹ ਸਾਡੀ ਚੁਆਇਸ ਹੈ। ਅਸੀਂ ਆਪਣੇ ਨਾਲ ਨਿਭਣ ਵਾਲੇ ਉਹਨਾਂ ਨੂੰ ਮਿੱਤਰ ਬਣਾਉਂਦੇ ਹਾਂ ਜਿਨ੍ਹਾਂ ਦਾ ਸੁਭਾਅ ਸਾਡੇ ਨਾਲ ਮਿਲਦਾ ਹੈ ਤੇ ਉਹ ਸਾਡੇ ਹਰ ਦੁੱਖ ਸੁੱਖ ਵਿੱਚ ਸਾਡਾ ਸਾਥ ਵੀ ਦਿੰਦੇ ਨੇ। ਅਸੀਂ ਉਹਨਾਂ ਨੂੰ ਮਿੱਤਰ ਬਣਾਉਂਦੇ ਹਾਂ, ਉਹਨਾਂ ਨੂੰ ਮਿੱਤਰ ਬਣਾਉਂਦੇ ਦੁਨਿਆਵੀ ਤੌਰ ਤੇ। ਪਰ ਮਾਲਕ ਦੀ ਪਾਵਨ ਬਾਣੀ ਨੇ ਇਹ ਕਿਹਾ ਵੀ ਇਹ ਅਖੀਰ ਸਦੀਵ ਤੇਰੇ ਨਾਲ ਨਹੀਂ ਨਿਭਣ ਵਾਲਾ, ਕਿਉਂਕਿ ਸੱਚ ਹੈ, ਕੁਝ ਨਹੀਂ ਜੇ ਪਤਾ, ਇਹ ਮਿੱਤਰਤਾ ਇੱਕ ਮਤਲਬ ਵਾਲੀ ਵੀ ਹੋ ਸਕਦੀ ਹੈ, ਕਿਉਂਕਿ ਇੱਥੇ ਵਧੀਆ ਦੇਖੇ ਜਾ ਸਕਦੇ ਨੇ। ਬਾਣੀ ਨੇ ਵੀ ਇਹ ਜ਼ਿਕਰ ਕੀਤਾ, ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਕਈ ਵਾਰ ਇਹ ਮਿੱਤਰਤਾ ਸਾਡੀ ਧਨ, ਸਾਡੀ ਦੌਲਤ, ਸਾਡੇ ਪੈਸੇ ਕਰਕੇ ਸਾਡੇ ਨਾਲ ਹੁੰਦੀ ਹੈ, ਤੇ ਜਦੋਂ ਉਹ ਪੈਸਾ ਖਤਮ ਹੁੰਦਾ, ਜਦੋਂ ਉਹ ਦੌਲਤ ਮੁੱਕਦੀ ਹੈ, ਖਤਮ ਹੁੰਦੀ ਹੈ, ਤੇ ਸੱਚ ਹੈ ਇਹ ਸਾਥ ਛੱਡ ਚਲੇ ਜਾਂਦੇ ਨੇ, ਤੇ ਇੱਥੇ ਸਦੀਵ ਨਿਭਾਉਣ ਵਾਲਾ ਬਿਰਲਾ ਹੀ ਹੋਇਆ ਕਰਦਾ। ਪਰ ਮਾਲਕ ਨੇ ਕਿਹਾ, ਜਿਹੜਾ ਮਿੱਤਰ ਸਦੀਵ ਤੇਰੇ ਨਾਲ ਨਿਭੇਗਾ, ਉਹ ਮਿੱਤਰ ਹੈ ਜੀ ਗੁਰੂ। ਜਿਸ ਗੁਰੂ ਨੇ ਸਦੀਵ ਤੇਰੇ ਨਾਲ ਨਿਭਣਾ ਹੈ, ਜਿਸ ਗੁਰੂ ਨੇ ਹਰ ਔਖੇ ਵਕਤ ਤੇਰਾ ਸਾਥ ਦੇਣਾ ਆ, ਜਿਸ ਗੁਰੂ ਨੇ ਔਖੇ ਸਮੇਂ, ਵੱਡੀਆਂ ਰੁਕਾਵਟਾਂ ਦੇ ਸਮੇਂ ਤੇਰੇ ਨਾਲ ਤੇਰਾ ਸਾਥ ਨਿਭਾਉਣਾ, ਉਹ ਮਿੱਤਰ ਹੈ ਗੁਰੂ। ਤੇ ਗੁਰਦੇਵ ਨੇ ਕਿਹਾ, ਭਾਵੇਂ ਅੱਤ ਦੀ ਜ਼ਿੰਦਗੀ ਵਿੱਚ ਘਟਨਾ ਵਾਪਰ ਜਾਵੇ ਅਣਸੁਖਾਵੀਂ, ਕੋਈ ਦੁੱਖ ਵਾਪਰੇ ਜੀਵਨ ਦੇ ਵਿੱਚ ਆ ਕੇ, ਕੋਈ ਦੁੱਖ ਆਵੇ, ਕੋਈ ਘਾਟਾ ਪਵੇ, ਸਾਹਿਬ ਨੇ ਕਿਹਾ ਆ ਗੁਰੂ ਮਿੱਤਰ ਸਦੀਵ ਤੇਰੇ ਨਾਲ ਨਿਭੇਗਾ। ਜਿਵੇਂ ਸਾਹਿਬ ਦੇ ਇੱਕ ਬਚਨ ਨੇ, ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਭੇ ਭੱਜ ਖਲੇ, ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ, ਚਿਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤਤੀ ਵਾਓ। ਤੇ ਗੁਰੂ ਮਿੱਤਰ ਜਿਹੜਾ ਹੈ ਸਾਨੂੰ ਅਹਿਸਾਸ ਦਿਵਾਉਂਦਾ ਹੈ ਵੀ ਔਖੇ ਵਕਤ ਆ ਗੁਰੂ ਤੇਰੇ ਅੰਗ ਸੰਗ ਸਹਾਈ ਹੋਵੇਗਾ। ਤੇ ਆਪਾਂ ਜਾਪ ਸਾਹਿਬ ਦੀ ਪਾਵਨ ਬਾਣੀ ਵਿੱਚ ਪੜ੍ਹਦੇ ਹਾਂ ਰੋਜ਼ਾਨਾ, ਸਦਾ ਅੰਗ ਸੰਗੇ, ਗੁਰੂ ਸਦੀਵ ਸਾਡੇ ਅੰਗ ਸੰਗ ਹੈ। ਤੇ ਇੱਥੋਂ ਤੱਕ ਮਾਲਕ ਨੇ ਜਿੱਥੇ ਕਿਹਾ, ਦੁਕਾਲੰ ਪਰਨਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਗੁਰੂ ਸਦੀਵ ਤੇਰੇ ਨਾਲ ਨਿਭਦਾ ਆ, ਗੁਰੂ ਸਦੀਵ ਸਦਾ ਦਾ ਤੇਰਾ ਸਾਥੀ ਹੈ। ਤੇ ਇਹ ਉਹ ਮਿੱਤਰ ਹੈ, ਜਦੋਂ ਅੱਤ ਦੀ ਗਰੀਬੀ ਤੇਰੇ ਪਾਸ ਹੈ, ਮਾਲਕ ਨੇ ਕਿਹਾ ਉਦੋਂ ਵੀ ਨਾਲ ਖਲੋਂਦਾ, ਜਦੋਂ ਅੱਤ ਦੀ ਅਮੀਰੀ ਉਦੋਂ ਵੀ ਨਾਲ ਖੜਦਾ ਆ। ਹਾਂ, ਇੱਕ ਬਚਨ ਹੋਰ, ਜਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਵੀ ਕਿਹਾ ਆ, ਸੰਸਾਰ ਭਾਵਾਂ ਦੌਲਤਮੰਦ ਇਨਸਾਨਾਂ ਨਾਲ, ਦੌਲਤਮੰਦ ਸੰਸਾਰੀ ਲੋਕਾਂ ਦੇ ਨਾਲ ਮਿੱਤਰਤਾ ਪਾਉਂਦਾ ਆ, ਪਰ ਗੁਰੂ ਨਾਨਕ ਦੇ ਘਰ ਨੇ ਇਹ ਆਵਾਜ਼ ਬੁਲੰਦ ਕੀਤੀ ਹੈ ਵੀ ਮੇਰੀ ਮਿੱਤਰਤਾ, ਮੇਰੀ ਦੋਸਤੀ, ਮੇਰਾ ਸਾਥ ਉਹਨਾਂ ਨਾਲ ਹੈ ਜਿਨ੍ਹਾਂ ਨੂੰ ਸੰਸਾਰ ਦੇ ਲੋਕ ਅਹਿਲੇ ਦਰਜੇ ਦੇ ਨੀਚ ਕਹਿੰਦੇ ਆ। ਮੇਰੀ ਉਹਨਾਂ ਨਾਲ ਮਿੱਤਰਤਾ ਆ। ਨੀਚ, ਉਹਨਾਂ ਕਿਹਾ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਉਹਨਾਂ ਕਿਹਾ ਵੀ ਮੇਰੀ ਮਿੱਤਰਤਾ ਉਹਨਾਂ ਨਾਲ ਹੈ ਜਿਨ੍ਹਾਂ ਨੂੰ ਸੰਸਾਰ ਦੇ ਲੋਕ ਨੀਚ ਕਹਿੰਦੇ ਨੇ। ਮੇਰੀ ਮਿੱਤਰਤਾ ਉਹਨਾਂ ਦੇ ਨਾਲ ਹੈ ਜਿਨ੍ਹਾਂ ਕੋਲ ਦੁਨਿਆਵੀ ਧਨ ਭਾਵਾਂ ਨਹੀਂ ਹੈ, ਪਰ ਉਹਨਾਂ ਦੇ ਪਾਸ ਸ਼ੁਭ ਗੁਣ ਨੇ। ਇੱਥੇ ਸ਼ੁਭ ਗੁਣਾਂ ਵਾਲਿਆਂ ਦੇ ਨਾਲ ਗੁਰੂ ਖਲੋਂਦਾ ਆ, ਇੱਥੇ ਈਰਖਾ ਰੱਖਣ ਵਾਲਿਆਂ ਦੇ ਨਾਲ ਗੁਰੂ ਕਦੇ ਨਹੀਂ ਜੇ ਖਲੋਂਦਾ। ਇੱਥੇ ਗੁਰੂ ਖਲੋਂਦਾ ਉਹਨਾਂ ਨਾਲ ਹੈ ਜਿਨ੍ਹਾਂ ਦੇ ਮਨ ਦੇ ਅੰਦਰ ਨਿਮਰਤਾ ਹੈ, ਜਿਨ੍ਹਾਂ ਦੇ ਮਨ ਅੰਦਰ ਸਹਾਰਨ ਦਾ ਗੁਣ ਹੈ, ਜਿਨ੍ਹਾਂ ਦੇ ਜੀਵਨ ਦੇ ਵਿੱਚ ਮਿਠਾਸ ਹੈ, ਜਿਨ੍ਹਾਂ ਦੇ ਜੀਵਨ ਵਿੱਚ ਇੱਕ ਨਹੀਂ ਵਧੀਕ ਗੁਣ ਨੇ। ਗੁਰੂ ਦੀ ਮਿੱਤਰਤਾ ਉਹਨਾਂ ਦੇ ਨਾਲ ਹੈ। ਤੇ ਮਾਲਕ ਦੀ ਪਾਵਨ ਬਾਣੀ ਨੇ ਬੇਅੰਤ ਵਾਰ ਕਿਹਾ ਆ ਵੀ ਇਹ ਗੁਰੂ ਤੇਰੇ ਅੰਗ ਸੰਗ ਹੈ, ਇਹ ਗੁਰੂ ਤੇਰਾ ਮਿੱਤਰ ਹੈ, ਇਹ ਉਹ ਮਿੱਤਰ ਹੈ ਜਿਸ ਮਿੱਤਰ ਦਾ ਜੀਵਨ ਵਿੱਚ ਆਉਣ ਦੇ ਨਾਲ ਜ਼ਿੰਦਗੀ ਦੀ ਰੌ ਰੀਤ ਬਦਲ ਜਾਂਦੀ ਹੈ, ਜੀਵਨ ਦੀ ਰਾਸ ਬਦਲ ਜਾਂਦੀ ਹੈ, ਜੀਵਨ ਦੀਆਂ ਤੰਦਾਂ ਬਦਲ ਜਾਂਦੀਆਂ ਨੇ, ਜੀਵਨ ਤਬਦੀਲ ਹੋ ਜਾਂਦੇ ਨੇ ਜਦੋਂ ਗੁਰੂ ਨੂੰ ਅਸੀਂ ਮਿੱਤਰ ਬਣਾਉਂਦੇ ਹਾਂ। ਮਾਲਕ ਦੇ ਉਹ ਪਾਵਨ ਬਚਨ, ਪਰ ਇਸ ਗੱਲ ਨੂੰ ਸਾਹਿਬ ਨੇ ਕਿਹਾ ਬਿਰਲੇ ਨੇ ਹੀ ਜਾਣਿਆ ਆ। ਕੋਈ ਜਾਣੈ ਕਵਨ ਈਹਾ ਜਗ ਮੀਤ, ਕੋਈ ਬਿਰਲਾ ਹੀ ਜਾਣਦਾ ਆ ਇਸ ਜੱਗ ਅੰਦਰ ਸੱਚਾ ਮਿੱਤਰ ਕੌਣ ਹੈ ਜਿਹੜਾ ਸਾਡੇ ਨਾਲ ਸਦੀਵ ਨਿਭਦਾ ਹੈ। ਸਾਹਿਬ ਨੇ ਕਿਹਾ ਕਿਸੇ ਬਿਰਲੇ ਨੇ ਹੀ ਜਾਣਿਆ ਹੈ। ਕੋਈ ਜਾਣੈ ਕਵਨ ਈਹਾ ਜਗ ਮੀਤ, ਫਿਰ ਕਹਿ ਜਿਹਨੇ ਜਾਣ ਲਿਆ ਉਹਦੀ ਜ਼ਿੰਦਗੀ ਦੀ ਸਲਤਨਤ ਕੈਸੀ ਹੋ ਗਈ, ਉਹਦੇ ਜੀਵਨ ਦਾ ਪੰਧ ਕੈਸਾ ਹੋ ਗਿਆ। ਸਾਹਿਬ ਨੇ ਕਿਹਾ ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾ ਕੀ ਨਿਰਮਲ ਰੀਤ। ਉਹਨਾਂ ਦੇ ਜੀਵਨ ਦੇ ਕਰਮ, ਉਹਨਾਂ ਦੇ ਜੀਵਨ ਦੀਆਂ ਰਹੁ ਰੀਤਾਂ ਨਿਰਮਲ ਹੋ ਜਾਂਦੀਆਂ ਜਿਨ੍ਹਾਂ ਨੇ ਗੁਰੂ ਨੂੰ ਮਿੱਤਰ ਬਣਾ ਲਿਆ। ਹੁਣ ਜਿਨ੍ਹਾਂ ਗੁਰੂ ਨੂੰ ਮਿੱਤਰ ਬਣਾ ਲਿਆ, ਉਹਨਾਂ ਦੇ ਜੀਵਨ ਵਿੱਚ ਫਿਰ ਗੁਰੂ ਕਰਦਾ ਕੀ ਹੈ? ਉਹਨਾਂ ਦੇ ਜੀਵਨ ਵਿੱਚ ਗੁਰੂ ਕਰਦਾ ਕੀ ਹੈ। ਜਿਵੇਂ ਆਪਾਂ ਉਹ ਸ਼ਬਦ ਪੂਰਾ ਪੜ੍ਹਦੇ ਹਾਂ ਨਾ, ਜਦੋਂ ਸਤਿਗੁਰੂ ਹੋਏ ਦਿਆਲ ਨਾ ਕਬਹੂ ਝੂਰੀਐ, ਸਤਿਗੁਰੂ ਹੋਏ ਦਿਆਲ ਤਾਂ ਸ਼ਰਧਾ ਪੂਰੀਐ ਦੀ ਗੱਲ ਹੈ। ਗੁਰੂ ਦਿਆਲ ਹੁੰਦਾ, ਸ਼ਰਧਾ ਨੂੰ ਚੰਦ ਭਾ ਚਾਰ ਜਿਹੜੇ ਨੇ ਭਾਗ ਲੱਗ ਜਾਂਦੇ ਨੇ। ਜਦੋਂ ਗੁਰੂ ਕਿਰਪਾ ਕਰਦਾ ਹੈ, ਜਦੋਂ ਗੁਰੂ ਨਜ਼ਰ ਕਰਦਾ, ਗੁਰੂ ਦੇ ਆਉਣ ਨਾਲ ਜੀਵਨ 'ਚ ਕੀ ਵਾਪਰਦਾ ਹੈ। ਦੇਖੋ, ਗੁਰੂ ਸਾਡੀ ਰਾਖੀ ਕਰਦਾ ਹੈ, ਗੁਰੂ ਸਾਨੂੰ ਸਮਝਾਉਂਦਾ ਹੈ, ਗੁਰੂ ਸਾਨੂੰ ਬਚਾਉਂਦਾ, ਗੁਰੂ ਸਾਨੂੰ ਸਮਝਾਉਂਦਾ, ਗੁਰੂ ਸਾਨੂੰ ਪਹੁੰਚਾਉਂਦਾ ਤੇ ਗੁਰੂ ਸਾਨੂੰ ਮਿਲਾਉਂਦਾ ਆ। ਜਿਵੇਂ ਗੁਰੂ ਸਾਡੀ ਰਾਖੀ ਕਰਦਾ, ਜਿਹਨੂੰ ਐਵੇਂ ਵੀ ਕਿਹਾ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਇਹ ਗੁਰੂ ਮਿੱਤਰ ਦੀ ਗੱਲ ਚੱਲ ਰਹੀ ਹੈ ਵੀ ਗੁਰੂ ਮਿੱਤਰ ਉਹ ਹੈ ਜਿਹੜਾ ਭਾਵਾਂ ਤੇਰੇ ਕੋਲ ਦੌਲਤ ਸ਼ੌਹਰਤ ਨਹੀਂ ਹੈ, ਪਰ ਗੁਰੂ ਉਦੋਂ ਵੀ ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ ਰਾਮ ਕਾਰ, ਦੁੱਖ ਲੱਗੈ ਨਾ ਭਾਈ। ਗੁਰੂ ਦੇ ਆਉਣ ਨਾਲ ਜੀਵਨ ਵਿੱਚ ਇਹ ਵਾਪਰਦਾ ਹੈ। ਪਾਤਸ਼ਾਹ ਦੇ ਬਚਨ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਗੁਰੂ ਆਪਣਾ ਸੁਭਾਅ ਸਦੀਵ ਮੁੱਢ ਕਦੀਮਾਂ ਤੋਂ ਇਹ ਹੈ ਗੁਰੂ ਦਾ ਸੁਭਾਅ, ਉਹ ਆਪਣਿਆਂ ਦੀ ਰਾਖੀ ਕਰਦਾ ਆ, ਉਹ ਆਪਣਿਆਂ ਦੀ ਪੈਜ ਰੱਖਦਾ ਹੈ, ਪਰਦੇ ਕੱਜਦਾ ਹੈ। ਗੁਰੂ ਰਖਵਾਲਾ ਹੈ। ਤੇ ਕਿਆ ਗੁਰੂ ਸਮਝਾਉਂਦਾ? ਗੁਰੂ ਸਮਝਾਉਂਦਾ ਕਿਵੇਂ ਹੈ? ਗੁਰੂ ਸਮਝਾਉਂਦਾ ਹੈ, ਗੁਰੂ ਨੇ ਦੱਸ ਦਿੱਤਾ ਤੂੰ ਬੋਲਣਾ ਕੀ ਹੈ, ਗੁਰੂ ਨੇ ਦੱਸ ਦਿੱਤਾ ਤੂੰ ਸੁਣਨਾ ਕਿਵੇਂ ਹੈ, ਗੁਰੂ ਨੇ ਦੱਸਿਆ ਤੂੰ ਪਹਿਨਣਾ ਕੀ ਹੈ, ਗੁਰੂ ਨੇ ਦੱਸਿਆ ਤੂੰ ਤੁਰਨਾ ਕਿਵੇਂ ਹੈ। ਸਭ ਪੱਖ ਤੋਂ ਗੁਰੂ ਸਾਨੂੰ ਸੁਚੇਤ ਤੇ ਅਵੇਅਰ ਕਰਦਾ ਹੈ ਤੇ ਗੁਰੂ ਸਾਡੇ ਜੀਵਨ ਦਾ ਮੋਟਿਵ ਦੱਸਦਾ ਆ ਵੀ ਇਸ ਜੀਵਨ ਦਾ ਮਨੋਰਥ ਕੀ ਹੈ, ਇਸ ਜ਼ਿੰਦਗੀ ਦਾ ਮਨੋਰਥ ਕੀ ਹੈ। ਜੇ ਇਹ ਮਨੋਰਥ ਨੂੰ ਜਾਣ ਲਿਆ, ਫਿਰ ਸਾਨੂੰ ਗੁਰੂ ਪਹੁੰਚਾਉਂਦਾ ਹੈ ਕਿੱਥੇ? ਪਰਮੇਸ਼ਰ ਦੇ ਘਰ। ਗੁਰੂ ਸਾਨੂੰ ਮਿਲਾਉਂਦਾ ਹੈ ਕਿਹਦੇ ਨਾਲ? ਪਰਮੇਸ਼ਰ ਦੇ ਨਾਲ। ਰੱਬੀ ਬਚਨ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੈ ਪ੍ਰਭੂ ਹਰ ਦਰਗਾਹ ਕਾ ਵਸੀਠ। ਗੁਰੂ ਦੇ ਆਹ ਕੰਮ ਨੇ, ਗੁਰੂ ਰਾਖੀ ਕਰਦਾ ਹੈ, ਗੁਰੂ ਸਮਝਾਉਂਦਾ ਹੈ, ਗੁਰੂ ਪਹੁੰਚਾਉਂਦਾ ਹੈ ਤੇ ਗੁਰੂ ਮਿਲਾਉਂਦਾ ਆ, ਬਸ਼ਰਤੇ ਤੂੰ ਗੁਰੂ ਨੂੰ ਆਪਣਾ ਮਿੱਤਰ ਬਣਾ ਲੈ। ਤੇ ਇਹ ਗੁਰੂ ਮਿੱਤਰ ਕੋਲੋਂ ਉਹ ਰਾਸ ਮਿਲਦੀ ਹੈ, ਇਸ ਗੁਰੂ ਮਿੱਤਰ ਕੋਲੋਂ ਉਹ ਖਜ਼ਾਨਾ ਮਿਲਦਾ ਹੈ ਜਿਹੜਾ ਖਜ਼ਾਨਾ ਸਾਹਿਬ ਨੇ ਕਿਹਾ ਤੇਰੇ ਅੰਤਲੇ ਸਮੇਂ ਤੇਰੇ ਨਾਲ ਨਿਭੇਗਾ। ਉਹ ਕਿਹੜਾ ਖਜ਼ਾਨਾ ਜੀ? ਜਦੋਂ ਸੱਜਣ ਦੇ ਕੋਲ ਤੁਲੰਬੇ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਪਹੁੰਚਦੇ ਨੇ ਨਾ, ਉਸ ਵਕਤ ਮਾਲਕ ਨੇ ਜ਼ਿਕਰ ਉੱਥੇ ਕੀਤਾ, ਊਜਲ ਕੈਹਾ ਝਿਲਕਣਾ, ਘੋਟਿਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ, ਜੇ ਸੋ ਧੋਵਾਂ ਤਿਸ। ਉੱਥੇ ਸਾਹਿਬ ਨੇ ਉਹਨਾਂ ਮਿੱਤਰਾਂ ਦਾ ਜ਼ਿਕਰ ਕੀਤਾ, ਉਹਨਾਂ ਸੱਜਣਾਂ ਦਾ ਜ਼ਿਕਰ ਕੀਤਾ, ਉਹ ਦੋਸਤਾਂ ਦਾ ਜ਼ਿਕਰ ਕੀਤਾ ਜਿਹੜੇ ਅੰਤਲੇ ਸਮੇਂ ਤੇਰੇ ਨਾਲ ਨਿਭਦੇ ਐ। ਸਾਹਿਬ ਦੇ ਉਹ ਬਚਨ, ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜ੍ਹੇ ਦਿਸਣ, ਉਹ ਸੱਜਣ ਨੇ ਸਾਡੇ ਜੀਵਨ ਦੇ ਵਿੱਚ ਆਈ ਹੋਈ ਨਿਮਰਤਾ। ਉਹ ਸੱਜਣ ਕਿਹੜੇ ਨੇ? ਸਾਡੇ ਜੀਵਨ ਵਿੱਚ ਆਇਆ ਹੋਇਆ ਸਹਾਰਨ ਦਾ ਗੁਣ। ਉਹ ਸੱਜਣ ਕਿਹੜੇ ਨੇ? ਸਾਡੇ ਜੀਵਨ ਦੇ ਪੰਧ ਵਿੱਚ ਆਈ ਹੋਈ ਨਿਮਰਤਾ, ਸਹਾਰਨ ਦਾ ਗੁਣ ਔਰ ਮਿੱਠੇ ਬੋਲਣ ਦਾ ਗੁਣ। ਇਹ ਸਾਡੇ ਜੀਵਨ ਵਿੱਚ ਕਦੋਂ ਆਉਂਦਾ? ਜਦੋਂ ਗੁਰੂ ਮਿੱਤਰ ਆਉਂਦਾ ਤੇ ਗੁਰੂ ਮਿੱਤਰ ਦੇ ਨਾਲ ਇਹ ਖਜ਼ਾਨਾ ਸਾਡੇ ਜੀਵਨ 'ਚ ਆਉਂਦਾ। ਤੇ ਮਾਲਕ ਨੇ ਕਿਹਾ, ਇਹ ਖਜ਼ਾਨੇ ਨੂੰ ਅੱਗੇ ਸਰਵ ਕਰ, ਇਹਨੂੰ ਅੱਗੇ ਵੰਡ। ਜਿਹੜਾ ਤੇਰੇ ਜੀਵਨ 'ਚ ਨਿਮਰਤਾ ਹੈ, ਸਾਹਿਬ ਨੇ ਕਿਹਾ, ਦੂਜਿਆਂ ਨੂੰ ਪ੍ਰੇਰਿਤ ਕਰ। ਜਿੱਥੇ ਤੇਰੇ ਜੀਵਨ 'ਚ ਸਹਾਰਨ ਦਾ ਗੁਣ ਹੈ, ਉੱਥੇ ਦੂਜਿਆਂ ਨੂੰ ਪ੍ਰੇਰਿਤ ਕਰ। ਜਿੱਥੇ ਸਾਹਿਬ ਨੇ ਕਿਹਾ, ਉਹ ਬੰਦਿਆ, ਤੇਰੇ ਜੀਵਨ 'ਚ ਮਿੱਠੇ ਬੋਲਾਂ ਦਾ ਖਜ਼ਾਨਾ ਆ ਗਿਆ, ਉੱਥੇ ਸਾਹਮਣੇ ਵਾਲੇ ਨੂੰ ਪ੍ਰੇਰਿਤ ਕਰ ਵੀ ਮਿਠਾਸ ਭਰੇ ਬੋਲ ਬੋਲਿਆ ਕਰੋ। ਜਦੋਂ ਇਹ ਖਜ਼ਾਨੇ ਨੂੰ ਦੂਜੇ ਵਿੱਚ ਵੰਡੇਗਾ, ਮਾਲਕ ਨੇ ਕਿਹਾ, ਉਹ ਵਾਧਾ ਹੋਵੇਗਾ ਬੰਦਿਆ, ਘਾਟਾ ਨਹੀਂ ਹੋਵੇਗਾ। ਇੱਕ ਨਹੀਂ, ਅਨੇਕਾਂ ਗੁਣਾਂ ਦੀ ਦਾਤ ਗੁਰੂ ਮਿੱਤਰ ਸਾਡੀ ਝੋਲੀ ਪਾਉਂਦਾ ਆ। ਤੇ ਮਾਲਕ ਨੇ ਇਹਨਾਂ ਗੁਣਾਂ ਦੀ ਗੱਲ ਇਦਾਂ ਕੀਤੀ ਹੈ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਈ। ਸਾਹਿਬ ਨੇ ਕਿਹਾ, ਇਹ ਗੁਣਾਂ ਦਾ ਕੋਈ ਮੁੱਲ ਵੀ ਨਹੀਂ ਹੈ, ਇਹਨਾਂ ਨੂੰ ਕੋਈ ਖਰੀਦ ਨਹੀਂ ਸਕਦਾ ਕੁਝ ਰਕਮ ਅਦਾ ਕਰਕੇ, ਇਹਨਾਂ ਨੂੰ ਕੋਈ ਖਰੀਦ ਨਹੀਂ ਸਕਦਾ ਕੁਝ ਰਕਮ ਅਦਾ ਕਰਕੇ। ਸਾਹਿਬ ਨੇ ਕਿਹਾ, ਇਹ ਗੁਣ ਉਦੋਂ ਹੀ ਆਉਂਦੇ ਨੇ ਜਦੋਂ ਗੁਰੂ ਦੀ ਬਖਸ਼ਿਸ਼, ਗੁਰੂ ਦੀ ਨਜ਼ਰ ਸਾਡੇ ਜੀਵਨ 'ਚ ਹੁੰਦੀ ਹੈ। ਇਹ ਗੁਣ ਉਦੋਂ ਆਉਂਦੇ ਨੇ ਜਿੱਥੇ ਸਾਹਿਬ ਨੇ ਕਿਹਾ ਸ਼ੁਭ ਗੁਣ ਗੁਰੂ ਬਖਸ਼ਦਾ ਆ, ਤੇ ਸੱਚ ਇੱਥੇ ਗੁਣਾਂ ਦੀ ਹੀ ਜਿਹੜੀ ਕਦਰ ਹੋਇਆ ਕਰਦੀ ਹੈ ਸੰਸਾਰ ਅੰਦਰ। ਗੁਣਵਾਨ ਸੱਜਣ ਮਿਲੇ ਤੇ ਮਾਲਕ ਦੀ ਪਾਵਨ ਬਾਣੀ ਨੇ ਕਿਹਾ, ਉਹਦਾ ਅਦਬ, ਉਹਦਾ ਸਤਿਕਾਰ ਕਰਿਆ ਕਰੋ। ਜਿੱਥੇ ਉਹਦੇ ਕੋਲ ਵਧੀਕ ਗੁਣ ਨੇ, ਉਹਨਾਂ ਕੋਲੋਂ ਗੁਣ ਪ੍ਰਾਪਤ ਕਰ ਲਿਆ ਕਰੋ। ਪਰ ਮਾਲਕ ਨੇ ਕਿਹਾ, ਜਿਹੜੇ ਦੁਨਿਆਵੀ ਤੌਰ ਤੇ ਤੇਰੇ ਸੰਗੀ ਸਾਥੀ ਬੰਦਿਆ ਬਣੇ ਨੇ ਨਾ, ਇਹ ਚੰਦ ਕੁ ਦਿਨ ਦੀ ਜਿਹੜੀ ਹੈ ਚਾਂਦਨੀ ਰਾਤ ਹੈ, ਮੁੜ ਕੇ ਕੁਝ ਹੋਰ ਹੀ ਵਾਪਰਦਾ ਹੈ ਜੀਵਨ ਦੇ ਵਿੱਚ। ਸਾਹਿਬ ਨੇ ਦੇਖੋ ਦੁਨਿਆਵੀ ਸੰਸਾਰ ਦੇ ਢਾਂਚੇ ਨੂੰ ਬਿਆਨ ਕੀਤਾ, ਇੱਕ ਜ਼ਿਕਰ ਕੀਤਾ ਮਾਲਕ ਨੇ ਪਾਵਨ ਬਾਣੀ ਵਿੱਚ, ਜਿੱਥੇ ਕਿਹਾ ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਸਾਹਿਬ ਨੇ ਕਿਹਾ ਇਹ ਮਾਇਆ ਕਰਕੇ ਨਿਭਣ ਵਾਲੇ। ਦੇਖੋ ਇੱਕ ਘਟਨਾਕ੍ਰਮ ਵਾਪਰਦਾ ਆ, ਇੱਕ ਸਾਖੀ ਬਹੁਤ ਵਾਰ ਸੁਣੀ ਹੋਵੇਗੀ, ਜਿਹਦੇ ਵਿੱਚ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਗੁਰੂ ਕੀ ਪਾਵਨ ਬਾਣੀ ਪੜ੍ਹਦੇ, ਮੁਖਾਰਬਿੰਦ ਤੋਂ ਪੜ੍ਹਦੇ ਪੜ੍ਹਦੇ ਤੁਰੇ ਜਾ ਰਹੇ ਨੇ। ਰਾਹ ਦੇ ਵਿੱਚ ਇੱਕ ਤਲਾਅ ਮਿਲਿਆ, ਬੜਾ ਜਲ ਨਾਲ ਭਰਿਆ ਹੋਇਆ, ਉਹਦੇ ਆਸੇ-ਪਾਸੇ ਬਨਸਪਤੀ ਖਿੜੀ ਹੋਈ ਹੈ, ਫੁੱਲ ਖਿੜੇ ਹੋਏ ਨੇ ਤੇ ਵਧੀਕ ਭੌਰੇ ਉਹਨਾਂ ਫੁੱਲਾਂ ਦਾ ਆ ਕੇ ਰਸ ਵੀ ਲੈ ਰਹੇ ਨੇ। ਸਾਹਿਬ ਉੱਥੋਂ ਅਗਾਂਹ ਲੰਘੇ। ਜਦੋਂ 2-3 ਦਿਨ ਬਾਅਦ ਉਸੇ ਤਲਾਅ ਤੇ ਵਾਪਸ ਪਰਤਦੇ ਨੇ, ਪਹੁੰਚਦੇ ਨੇ, ਦੂਜੇ ਤੀਜੇ ਦਿਨ ਜਦੋਂ ਵਾਪਸ ਲੰਘੇ, ਉਹ ਤਲਾਅ ਸੁੱਕਿਆ ਪਿਆ, ਉਹ ਫੁੱਲ ਕੁਮਲਾ ਚੁੱਕੇ ਨੇ, ਨਾ ਉੱਥੇ ਕੋਈ ਭੌਰਾ ਆ, ਨਾ ਕੋਈ ਹੋਰ, ਨਾ ਕੋਈ ਉੱਥੇ ਕੋਈ ਸੱਜਣ ਮਿੱਤਰ, ਕੁਝ ਵੀ ਨਹੀਂ ਦਿਖ ਰਿਹਾ। ਕਹਿਣ ਤੋਂ ਮੁਰਾਦ ਸੱਚ ਹੈ, ਜਦੋਂ ਤੇਰਾ ਇਸ ਦੁਨੀ ਸੁਹਾਵੇ ਬਾਗ ਵਿੱਚ ਤੇਰੇ ਪਾਸ ਜਦੋਂ ਦੌਲਤ, ਸ਼ੌਹਰਤ, ਖੁਸ਼ਬੂ ਸਭ ਕੁਝ ਹੋਵੇਗਾ, ਉਦੋਂ ਤਾਂ ਬੰਦਿਆ ਤੇਰੇ ਕੋਲ ਨਜ਼ਦੀਕ ਭੀੜ ਲੱਗੀ ਹੋਵੇਗੀ। ਪਰ ਜਦੋਂ ਹੀ ਇਹ ਸਾਹਿਬ ਨੇ ਕਿਹਾ ਅਮੀਰੀ ਗਰੀਬੀ ਦੇ ਵਿੱਚ ਬਦਲਦੀ ਹੈ, ਇੱਥੇ ਨਾਲ ਨਿਭਣ ਵਾਲਾ ਕੋਈ ਵੀ ਨਹੀਂ ਜੇ ਹੁੰਦਾ, ਇੱਥੇ ਕੋਈ ਵੀ ਨਹੀਂ ਹੁੰਦਾ। ਇੱਥੇ ਖੰਡਰ ਬਣ ਜਾਂਦੀਆਂ ਉਹ ਇਮਾਰਤਾਂ ਜਿੱਥੇ ਕਈ ਵਾਰ ਰੌਣਕ ਮੇਲੇ ਲੱਗਦੇ ਹੁੰਦੇ ਸੀ, ਪਰ ਅੱਜ ਉਹ ਬਾਤਾਂ ਨਹੀਂ ਜਿਹੜੀਆਂ ਪਹਿਲਾਂ ਹੋਇਆ ਕਰਦੀਆਂ ਸੀ। ਇਸੇ ਤਰ੍ਹਾਂ ਮਾਲਕ ਨੇ ਕਿਹਾ ਦੁਨੀਆਦਾਰੀ ਦਾ ਇਹ ਢਾਂਚਾ, ਇਹ ਸੰਸਾਰੀ ਮਾਹੌਲ ਹੈ। ਮਾਲਕ ਨੇ ਕਿਹਾ ਭਾਵੇਂ ਅੱਜ ਵਧੀਕ ਭੀੜ ਹੈ, ਕੁਝ ਨਹੀਂ ਜੇ ਪਤਾ ਉਹ ਬੰਦਿਆ ਸੰਸਾਰ ਦੀ ਇਹ ਭੀੜ ਸਿਰਫ ਤੇਰੀ ਰਕਮ ਕਰਕੇ ਤੇਰੇ ਨਾਲ ਤੇਰੇ ਕੋਲ ਉੱਠ ਖਲੋਈ ਹੋਵੇ, ਤੇਰੇ ਕੋਲ ਆ ਕੇ ਪਹੁੰਚੀ ਹੋਵੇ। ਤੇ ਇੱਥੇ ਸਾਹਿਬ ਪਾਵਨ ਸ਼ਲੋਕ ਵਿੱਚ ਜੋ ਜ਼ਿਕਰ ਕਰ ਰਹੇ ਨੇ, ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨਾ ਕੋਏ। ਸੱਚ ਹੈ, ਜਦੋਂ ਸੁੱਖ ਜੀਵਨ ਚ ਆਉਂਦਾ ਹੈ ਨਾ, ਸਭ ਖਲੋਂਦੇ ਨੇ ਆ ਕੇ ਕੋਲ, ਸਭ ਮਿੱਤਰਤਾ ਦ੍ਰਿੜ ਕਰਵਾਉਂਦੇ ਨੇ ਵੀ ਮੈਂ ਤੇਰਾ ਸੱਜਣ ਹਾਂ, ਮੈਂ ਤੇਰਾ ਮਿੱਤਰ ਹਾਂ। ਇੱਥੇ ਮਿੱਤਰਤਾ ਪਾਉਣ ਦੇ ਲਈ ਫਿਰ ਬਹੁਤ ਆਉਂਦੇ ਨੇ, ਪਰ ਮਾਲਕ ਨੇ ਕਿਹਾ ਦੁੱਖ ਮੈਂ ਸੰਗ ਨਾ ਕੋਏ। ਪਰ ਜਦੋਂ ਹੀ ਉਹ ਸੁੱਖ ਦੁੱਖ ਵਿੱਚ ਤਬਦੀਲ ਹੁੰਦਾ, ਸਾਹਿਬ ਨੇ ਕਿਹਾ ਸਾਥ ਬਹੁਤੇ ਇੱਥੇ ਨਹੀਂ ਜੇ ਨਿਭਾਉਂਦੇ। ਪਰ ਸੱਚ ਹੈ, ਮੈਂ ਇਹ ਸ਼ਬਦ ਵੀ ਵਰਤਾਂ, ਜੇ ਅੱਜ ਸਾਡੀ ਜ਼ਿੰਦਗੀ 'ਚ ਸੁੱਖ ਵੀ ਆ ਜਾਵੇ ਨਾ, ਕਈ ਵਾਰ ਦੂਜਾ ਤੀਜਾ ਉਹ ਸੁੱਖ ਨੂੰ ਦੇਖ ਕੇ ਵੀ ਆਪਣੇ ਅੰਦਰ ਈਰਖਾ ਦਾ ਬੀਜ ਬੀਜ ਲੈਂਦਾ ਆ। ਕਿਉਂਕਿ ਅੱਜ ਦੇ ਸੰਸਾਰੀ ਮਾਹੌਲ ਦੀ ਜੇ ਗੱਲ ਕਰੀਏ, ਦੁੱਖ ਵਿੱਚ ਤਾਂ ਕਿਸੇ ਨੇ ਖਲੋਣਾ ਹੀ ਕੀ ਹੈ। ਇੱਥੇ ਸੁੱਖ ਵੀ ਜਦੋਂ ਜੀਵਨ ਚ ਆਉਂਦਾ, ਇੱਥੇ ਸੁੱਖ ਵਿੱਚ ਵੀ ਕੋਈ ਖਲੋਂਦਾ ਨਹੀਂ ਹੈ ਛੇਤੀ। ਕਾਰਨ ਸੁੱਖ ਨੂੰ ਦੇਖ ਕੇ ਅੱਜ ਜਰਨ ਵਾਲੇ ਬਹੁਤ ਥੋੜ੍ਹੇ ਨੇ, ਬਹੁਤ ਥੋੜ੍ਹੇ ਨੇ ਜਿਹੜੇ ਸੁੱਖ ਜਦੋਂ ਜੀਵਨ ਚ ਆਉਂਦਾ ਉਹਨੂੰ ਦੇਖ ਕੇ ਅੰਦਰੋਂ ਅੰਦਰੀ ਜੈਲਸ ਫੀਲ ਕਰਦੇ ਹੈ, ਅੰਦਰੋਂ ਅੰਦਰੀ ਇੱਕ ਵੈਰ ਜੀਵਨ ਦੇ ਵਿੱਚ ਹੈ, ਇੱਕ ਈਰਖਾ ਜੀਵਨ ਦੇ ਵਿੱਚ ਹੈ। ਇੱਥੇ ਬਹੁਤ ਦੇਖੇ ਜਾ ਸਕਦੇ ਨੇ, ਇਸ ਕੈਟਾਗਰੀ ਵਿੱਚ ਵੀ ਬਹੁਤ ਆਉਂਦੇ ਨੇ, ਇੱਥੇ ਬਹੁਤ ਆਉਂਦੇ ਨੇ। ਪਰ ਜਦੋਂ ਕਿਸੇ ਦੇ ਘਰ ਮੌਤ ਹੋਈ ਹੁੰਦੀ ਹੈ, ਕਈ ਵਾਰ ਇੱਥੇ ਝੂਠੇ ਦਿਲਾਸੇ ਦੇਣ ਵਾਲੇ ਵੀ ਬਹੁਤ ਆਉਂਦੇ ਨੇ, ਵੈਰ ਈਰਖਾ ਭਾਵਨਾ ਰੱਖਣ ਵਾਲੇ। ਜਦੋਂ ਕਿਸੇ ਗੁਆਂਢੀ ਦੇ ਘਰ ਜੇ ਉਹਦੇ ਨਾਲ ਕੋਈ ਦੁਸ਼ਮਣੀ ਹੈ, ਉਹਦੇ ਨਾਲ ਵੈਰ ਭਾਵਨਾ ਆ, ਉਹਦੇ ਘਰ ਹੋਈ ਮੌਤ ਨੂੰ ਦੇਖ ਕੇ ਇੱਥੇ ਖੁਸ਼ ਹੁੰਦੇ ਵੀ ਬਹੁਤੇ ਦੇਖੇ ਜਾ ਸਕਦੇ ਨੇ, ਇੱਥੇ ਖੁਸ਼ ਹੁੰਦੇ ਬਹੁਤੇ ਦੇਖੇ ਜਾ ਸਕਦੇ ਨੇ। ਪਰ ਮਾਲਕ ਦੀ ਪਾਵਨ ਬਾਣੀ ਨੇ, ਆ ਗੁਰੂ ਮਿੱਤਰ ਨੇ ਸਾਨੂੰ ਅਵੇਅਰ ਕੀਤਾ, ਸਾਨੂੰ ਸੁਚੇਤ ਕੀਤਾ। ਉਹ ਫਲਾਣੇ ਗੁਆਂਢੀ ਦੇ ਘਰ ਆਏ ਹੋਏ ਦੁੱਖ ਨੂੰ ਦੇਖ ਕੇ ਉਹ ਬੰਦਿਆ ਕਦੇ ਹੱਸੀਂ ਨਾ, ਉਹਦਾ ਕਦੇ ਮਜ਼ਾਕ ਨਾ ਉਡਾਈਂ, ਉਹਦਾ ਕਦੇ ਮਖੌਲ ਨਾ ਉਡਾਈਂ, ਕਿਉਂਕਿ ਕੁਝ ਨਹੀਂ ਜੇ ਪਤਾ ਅੱਜ ਉਹਦੇ ਘਰ ਇਹ ਵਾਪਰਦਾ ਪਿਆ, ਕੱਲ੍ਹ ਪਰਤ ਕੇ ਤੇਰੇ ਘਰ ਵੀ ਇਹ ਵਾਪਰ ਸਕਦਾ ਹੈ, ਕਿਉਂਕਿ ਬਾਬੇ ਦੇ ਬਚਨ ਨੇ ਇਹ, ਪਾਰੋਸੀ ਕੇ ਜੋ ਹੁਆ ਤੂੰ ਆਪਣੇ ਭੀ ਜਾਣ। ਗੁਆਂਢੀ ਦੇ ਘਰ ਜੋ ਵਾਪਰਿਆ, ਉਹ ਇੱਕ ਦਿਨ ਤੇਰੇ ਵੀ ਵਾਪਰੇਗਾ। ਜੇ ਮੌਤ ਤੇ ਹੱਸਦਾ ਪਿਆ ਆ, ਗੁਰਦੇਵ ਨੇ ਕਿਹਾ ਮੌਤ ਰੂਪੀ ਪੋਚਾ ਸਭਨਾ ਘਰਾਂ ਦੇ ਵਿੱਚ ਹੈ, ਇਹ ਇੱਕ ਦਿਨ ਤੇਰੇ ਘਰ ਵੀ ਪਰਤ ਕੇ ਪੋਚਾ ਫਿਰੇਗਾ। ਕਿਉਂਕਿ ਸੋਹਿਲਾ ਸਾਹਿਬ ਦੀ ਬਾਣੀ ਵਿੱਚ ਰੋਜ਼ਾਨਾ ਪੜ੍ਹਦੇ ਹਾਂ, ਘਰ ਘਰ ਇਹੋ ਪਹੁੰਚਾ, ਸੱਦੜੇ ਨਿਤ ਪਾਵਨ, ਸੱਦਨਹਾਰਾ ਸਿਮਰਿਐ, ਨਾਨਕ ਸੇ ਦੇ ਆਵਨ। ਸਾਹਿਬ ਨੇ ਕਿਹਾ ਹਰ ਘਰ ਵਿੱਚ ਇਹ ਮੌਤ ਰੂਪੀ ਪੋਚਾ ਫਿਰਦਾ ਆ। ਸਾਹਿਬ ਨੇ ਕਿਹਾ ਉਹ ਪੋਚਾ ਫਿਰਨ ਤੋਂ ਪਹਿਲਾਂ ਇੱਕ ਕਰਮ ਕਰ, ਸੱਦਨਹਾਰਾ ਸਿਮਰਿਐ, ਉਹਨੂੰ ਮਿੱਤਰ ਬਣਾ ਲੈ, ਭਾਵੇਂ ਮੌਤ ਵੀ ਹੈ। ਫਿਰ ਸਾਹਿਬ ਨੇ ਕਿਹਾ, ਕਹਿ ਜਾਣਾ ਕਿ ਮਰੇਂਗੇ, ਕੈਸਾ ਮਰਨਾ ਹੋਏ। ਫਿਰ ਸਾਹਿਬ ਨੇ ਕਿਹਾ ਭਾਵੇਂ ਮੌਤ ਹੈ, ਪਰ ਜੇ ਸੱਦਨਹਾਰਾ ਤੇਰੇ ਜੀਵਨ ਵਿੱਚ ਹੋਵੇਗਾ, ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਗੁਰੂ ਨੂੰ ਮਿੱਤਰ ਜਾਣ ਕੇ ਗੁਰੂ ਦੀ ਅਗਵਾਈ ਜੀਵਨ ਵਿੱਚ ਲੈ ਕੇ ਆ। ਜਿੱਦਣ ਗੁਰੂ ਨੂੰ ਨਾਇਕ ਜਾਣ ਕੇ, ਗੁਰੂ ਨੂੰ ਆਗੂ ਜਾਣ ਕੇ ਜੀਵਨ ਵਿੱਚ ਤੁਰੇਗਾ, ਸਾਹਿਬ ਨੇ ਕਿਹਾ ਗੁਰੂ ਜੀਵਨ ਵਿੱਚ ਸਦੀਵ ਸੁੱਖ ਭਰ ਦੇਵੇਗਾ। ਕਿਉਂਕਿ ਬਚਨ ਇਹ ਨੇ, ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿ ਕੋਏ। ਸਾਹਿਬ ਨੇ ਕਿਹਾ ਦੂਜਾ ਤੀਜਾ ਕੋਈ ਨਹੀਂ ਹੈ, ਸਿਰਫ ਗੁਰੂ ਹੀ ਹੈ ਜਿਹੜਾ ਸਾਰੇ ਸੁੱਖਾਂ ਦੀ ਦਾਤ ਤੇਰੀ ਝੋਲੀ ਪਾਉਂਦਾ ਆ। ਆਪਾਂ ਪਾਵਨ ਸ਼ਬਦ ਹੁਣੇ ਸਰਵਣ ਕੀਤਾ, ਗੁਰੂ ਸਵਾਰਿਆਂ ਦੀ ਰਸਨਾ ਤੋਂ ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬੰਤ ਬਨਾਈ, ਫਿਰ ਡੋਲਤ ਕਤਹੂ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ ਰਹਾਉ। ਸਭ ਜੀ ਤੇਰੇ ਦਿਆਲਾ। ਕੀ ਕਰਦਾ ਆ ਇਹ ਦਿਆਲ ਪ੍ਰਭੂ? ਆਪਣੇ ਭਗਤ ਕਰੈ ਪ੍ਰਤਪਾਲਾ। ਅਚਰਜ ਤੇਰੀ ਵਡਿਆਈ। ਸਾਹਿਬ ਨੇ ਕਿਹਾ ਉਹਦੀ ਅਚਰਜ ਵਡਿਆਈ ਹੈ, ਪਰ ਉਸ ਵਡਿਆਈ ਵਾਲੇ ਨੂੰ ਤੂੰ ਸਿਮਰ, ਤੂੰ ਵਡਿਆਈ ਕਰ, ਸੰਸਾਰ ਵਿੱਚ ਤੇਰੀ ਸ਼ੋਭਾ ਹੋਵੇਗੀ। ਪਰ ਮਾਲਕ ਨੇ ਕਿਹਾ ਜੇ ਚੇਤੇ ਕਰੇਗਾ ਤਾਂ ਮੌਤ ਸੌਖੀ ਹੋਵੇਗੀ, ਤਾਂ ਸਹਿਲਾ ਮਰਨਾ ਹੋਏ। ਹਾਂ, ਗੁਰੂ ਨੂੰ ਮਿੱਤਰ ਬਣਾ ਕੇ ਤੁਰੇਗਾ। ਇਹ ਗੁਰੂ ਉਹ ਹੈ ਜਿਹੜਾ ਤੇਰੇ ਦੁੱਖ ਵਿੱਚ ਤੇਰੇ ਨਾਲ ਖਲੋਏਗਾ, ਤੇਰੇ ਸੁੱਖ ਵਿੱਚ ਵੀ ਗੁਰੂ ਨਾਲ ਖਲੋਂਦਾ ਹੈ। ਇੱਥੇ ਬਚਨ ਨੇ, ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ। ਨਾਲ ਅਗਲੇ ਪਾਵਨ ਬੋਲ ਨੇ, ਸਾਹਿਬ ਆਖਿਆ ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਸਾਹਿਬ ਨੇ ਕਿਹਾ ਉਹਨੂੰ ਭਜ, ਭਜ ਤੋਂ ਭਾਵ ਚੇਤੇ ਕਰ, ਉਹਦੀ ਬੰਦਗੀ ਕਰ, ਉਹਨੂੰ ਯਾਦ ਕਰ। ਸਿਮਰ ਮਨਾ ਰਾਮ ਨਾਮ ਚਿਤਾਰੇ। ਸਾਹਿਬ ਨੇ ਕਿਹਾ ਉਹਨੂੰ ਸਿਮਰ, ਚੇਤੇ ਕਰ ਉਹਨੂੰ ਇਸ ਰਸਨਾ ਦੇ ਨਾਲ। ਜਿੱਦਣ ਚੇਤੇ ਕਰੇਗਾ, ਸਦੀਵ ਸੁੱਖ ਤੇਰੀ ਝੋਲੀ ਪਵੇਗਾ। ਤੇ ਉਹ ਸੁੱਖ ਜਿਹੜਾ ਹੈ ਨਾ, ਗੁਰਦੇਵ ਨੇ ਕਿਹਾ ਆਤਮਿਕ ਤੌਰ ਤੇ ਹੋਵੇਗਾ। ਉਹ ਆਤਮਿਕ ਸੁੱਖ ਜਿੱਦਣ ਜੀਵਨ 'ਚ ਹੋਵੇਗਾ, ਦੁਨਿਆਵੀ ਤੌਰ ਤੇ ਵੱਡੇ ਵੱਡੇ ਦੁੱਖ ਜ਼ਿੰਦਗੀ 'ਚ ਆਉਣਗੇ, ਇਹਨਾਂ ਦੁੱਖਾਂ ਨੂੰ ਤੂੰ ਸਰ ਕਰ ਲਏਗਾ। ਆਤਮਿਕ ਸੁੱਖ ਦੀ ਦਾਤ ਗੁਰੂ ਮਿੱਤਰ ਸਾਡੀ ਝੋਲੀ ਪਾਉਂਦਾ ਆ। ਤੇ ਇਹ ਸੁੱਖ ਉਹ ਹੈ ਜਿਹੜਾ ਬੰਦ ਬੰਦ ਕੱਟਣ ਤੋਂ ਬਾਅਦ ਵੀ ਮੁਕਤ ਖਤਮ ਨਹੀਂ ਜੇ ਹੁੰਦਾ। ਇਹ ਸੁੱਖ ਉਹ ਹੈ, ਭਾਵਾਂ ਤੱਤੀ ਤਵੀ ਹੋਵੇ, ਭਾਵਾਂ ਦੇਗ ਉਬਲਦੀ ਹੋਵੇ, ਭਾਵਾਂ ਤਿੱਖਾ ਆਰਾ ਹੋਵੇ, ਭਾਵਾਂ ਤੱਤੀ ਤਵੀ ਹੋਵੇ, ਸੱਚ ਹੈ ਇਹ ਦੁੱਖ ਸੁੱਖ ਜਿਹੜਾ ਆ ਦੁੱਖ ਵਿੱਚ ਤਬਦੀਲ ਨਹੀਂ ਹੁੰਦਾ। ਹਾਂ, ਵੱਡੇ ਵੱਡੇ ਆਏ ਦੁੱਖਾਂ ਨੂੰ ਹਰ ਸਰ ਕਰਨ ਦੀ ਦਾਤ ਗੁਰੂ ਇਹ ਸੁੱਖ ਦੇ ਕੇ ਸਾਡੀ ਝੋਲੀ ਪਾ ਦਿੰਦਾ ਆ। ਸਾਹਿਬ ਕਹਿ ਰਹੇ ਨੇ, ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਸਾਹਿਬ ਨੇ ਕਿਹਾ ਅਖੀਰ ਤੇਰੇ ਸਹਾਈ ਇਹਨੇ ਹੀ ਹੋਣਾ ਹੈ। ਕਿਹਨੇ? ਜਪੇ ਹੋਏ ਨਾਮ ਨੇ, ਇਕੱਤਰ ਕੀਤੇ ਹੋਏ ਸ਼ੁਭ ਗੁਣਾਂ ਨੇ। ਸੰਸਾਰੀਆਂ ਦੇ ਉੱਤੇ ਜਿੱਡਾ ਮਰਜ਼ੀ ਦਾਅਵਾ ਕਰ ਲੈ, ਮਾਲਕ ਨੇ ਕਿਹਾ ਇਹ ਇੱਕ ਨਾ ਇੱਕ ਦਿਨ ਤੈਨੂੰ ਛੱਡ ਜਾਣਗੇ ਬੰਦਿਆ। ਜਿੰਨਾ ਮਰਜ਼ੀ ਦਾਅਵਾ ਹੋਵੇ, ਇੱਥੇ ਦੇਖੀਆਂ ਨੇ ਬਚਪਨ ਤੋਂ ਲੈ ਕੇ ਜਵਾਨੀ ਭਰ ਬੁਢੇਪੇ ਤੱਕ ਪਈ ਹੋਈ ਮਿੱਤਰਤਾ, ਕਈ ਵਾਰ ਇਹ ਬੁਢੇਪੇ ਵਿੱਚ ਆ ਕੇ ਸਾਥ ਛੱਡ ਜਾਂਦੀ ਹੈ, ਕਈ ਵਾਰ ਇਹ ਭਰ ਜਵਾਨੀ ਵਿੱਚ ਵੀ ਸਾਥ ਛੱਡ ਜਾਂਦੀ ਹੈ, ਕਈ ਵਾਰ ਇਹ ਬਚਪਨ ਵਿੱਚ ਹੀ ਸਾਥ ਛੱਡ ਦਿੰਦੀ ਹੈ। ਸਾਹਿਬ ਨੇ ਕਿਹਾ ਦੁਨਿਆਵੀ ਮਿੱਤਰਤਾ, ਪਰ ਗੁਰੂ ਨੂੰ ਜਿੱਦਣ ਮਿੱਤਰ ਬਣਾ ਲਿਆ ਨਾ, ਸਾਹਿਬ ਨੇ ਕਿਹਾ ਸਦੀਵ ਤੇਰੇ ਨਾਲ ਨਿਭੇਗਾ। ਆਪਾਂ ਇੱਕ ਸ਼ਬਦ ਪੜ੍ਹਦੇ ਹੁੰਦੇ ਆ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਛੰਦਾ। ਸੱਚ ਹੈ, ਜਦੋਂ ਗੁਰੂ ਸਾਡੇ ਵੱਲ ਹੋਵੇਗਾ, ਗੁਰੂ ਦੀ ਨਿਗਾਹ ਸਾਡੇ ਤੇ ਹੋਵੇਗੀ, ਸਵੱਲੀ ਹੋਵੇਗੀ, ਜਿੱਦਣ ਗੁਰੂ ਨੂੰ ਮਿੱਤਰ ਜਾਣ ਲਵਾਂਗੇ, ਫਿਰ ਇਹ ਗੁਰੂ ਮਿੱਤਰ ਤੇਰੇ ਮਨ ਨੂੰ ਅਵੇਅਰ ਕਰੇਗਾ, ਸੁਚੇਤ ਕਰੇਗਾ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਇਹ ਗੁਰੂ ਮਿੱਤਰ ਤੈਨੂੰ ਸਮਝਾਏਗਾ, ਤੈਨੂੰ ਉਪਦੇਸ਼ ਦੇਵੇਗਾ। ਉਹ ਉਪਦੇਸ਼ ਇਹ ਹੋਵੇਗਾ, ਬੰਦੇ ਬੰਦਗੀ ਇਖਤਿਆਰ। ਇਹ ਉਪਦੇਸ਼ ਇਹ ਹੋਵੇਗਾ ਵੀ ਬੰਦਿਆ, ਆ ਜਿਹੜੀ ਰਸਨਾ ਮਿਲੀ ਹੈ, ਇਸ ਰਸਨਾ ਦੇ ਨਾਲ ਗੋਪਾਲ ਦੇ ਗੁਣਾਂ ਨੂੰ ਗਾ, ਜਿਹੜੇ ਗੁਣ ਤੇਰੇ ਨਾਲ ਅਖੀਰ ਨਿਭਣੇ ਨੇ। ਸੰਸਾਰ ਦੀ ਮਿੱਤਰਤਾ ਝੂਠੀ ਹੋ ਸਕਦੀ ਹੈ, ਪਰ ਗੁਰੂ ਦੀ ਮਿੱਤਰਤਾ ਝੂਠੀ ਨਹੀਂ ਹੈ। ਸਾਹਿਬ ਨੇ ਕਿਹਾ ਗੁਰੂ ਸਦੀਵ ਅੰਗ ਸੰਗ ਜਾਣ ਕੇ ਗੁਰੂ ਦੀ ਦੱਸੀ ਹੋਈ ਮਰਿਆਦਾ, ਗੁਰੂ ਦੇ ਦੱਸੇ ਹੋਏ ਬਚਨਾਂ ਦੇ ਉਪਦੇਸ਼ ਨੂੰ ਜਦੋਂ ਜੀਵਨ 'ਚ ਦ੍ਰਿੜ ਕਰਕੇ ਤੁਰੇਗਾ ਨਾ, ਉਹ ਦ੍ਰਿੜਤਾ, ਉਹ ਭਰੋਸਾ ਮਾਲਕ ਨੇ ਇੱਕ ਦਿਨ ਤੈਨੂੰ ਰੱਬੀ ਦਰ ਕਬੂਲ ਕਰਵਾ ਦੇਵੇਗਾ। ਅਖੀਰ ਤੇਰੇ ਸਹਾਈ ਤੇਰਾ ਜਪਿਆ ਨਾਮ ਹੈ, ਤੇਰੀ ਕੀਤੀ ਬੰਦਗੀ ਹੈ, ਤੇਰੇ ਕੀਤੇ 71 ਸ਼ੁਭ ਗੁਣ ਨੇ, ਜਿਨ੍ਹਾਂ ਤੇਰੇ ਨਾਲ ਅਖੀਰ ਨਿਭਣਾ ਆ। ਸੰਸਾਰੀਆਂ ਦੀ ਮਿੱਤਰਤਾ ਦੀ ਜੇ ਗੱਲ ਕਰਦਾ ਆ, ਸਾਹਿਬ ਨੇ ਕਿਹਾ ਜਿਉਂਦੇ ਜੀ ਹੋ ਸਕਦੀ ਹੈ, ਪਰ ਜਿੱਦਣ ਉਹ ਮੌਤ ਵਾਲਾ ਦਿਨ ਆਵੇਗਾ, ਸਾਹਿਬ ਨੇ ਕਿਹਾ ਇਹਨਾਂ ਚੋਂ ਕਿਸੇ ਤੇਰੇ ਨਾਲ ਨਹੀਂ ਖਲੋਣਾ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲੰਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸੰਨ। ਬਾਬਾ ਫਰੀਦ ਜੀ ਦੇ ਉਹ ਬਚਨ ਕਹਿ ਕੇ ਸਮਾਪਤੀ ਕਰਾਂ। ਬਾਬਾ ਫਰੀਦ ਜੀ ਨੇ ਕਿਹਾ, ਫਰੀਦਾ ਗੱਲੀਂ ਸੋ ਸੱਜਣ 20, ਇੱਕ ਢੁੰਢੇਂਦੀ ਨਾ ਲਹਾਂ। ਗੱਲੀਂ ਬਾਤੀਂ ਤਾਂ ਸੱਜਣ ਬਹੁਤ ਨੇ, ਪਰ ਜਦੋਂ ਦੁੱਖ ਦਾ ਸਮਾਂ ਆਉਂਦਾ ਉਦੋਂ ਇੱਕ ਵੀ ਨਹੀਂ ਲੱਭਦਾ ਨਾਲ ਖਲੋਣ ਵਾਲਾ। ਇਸ ਕਰਕੇ ਜਿੱਥੇ ਦੁਨਿਆਵੀ ਤੌਰ ਤੇ ਬਹੁਤਿਆਂ ਨਾਲ ਸਾਡੀ ਸਾਂਝ ਹੈ, ਉੱਥੇ ਗੁਰੂ ਨਾਲ ਵੀ ਬਣਾ ਲਈਏ। ਜਿੱਥੇ ਸੰਸਾਰੀਆਂ ਨਾਲ ਸਾਡੀ ਪ੍ਰੀਤ ਬੜੀ ਹੈ, ਉੱਥੇ ਗੁਰੂ ਨਾਲ ਵੀ ਪ੍ਰੀਤ ਪਾ ਲਈਏ। ਜਿਸ ਦਿਨ ਇਹ ਪ੍ਰੀਤ ਪੈ ਗਈ, ਫਿਰ ਭਗਤ ਰਵਿਦਾਸ ਵਾਲੀ ਸਾਡੇ ਜੀਵਨ 'ਚ ਬਣ ਆਵੇਗੀ। ਜਿਵੇਂ ਉਹ ਕਹਿੰਦੇ ਆ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਇਸੇ ਤਰ੍ਹਾਂ ਸਾਡੀ ਪ੍ਰੀਤ ਗੁਰੂ ਦੇ ਨਾਲ ਨਿਭੇਗੀ, ਗੁਰੂ ਦੇ ਦਰ ਅਸੀਂ ਪ੍ਰਵਾਨ ਹੋਵਾਂਗੇ। ਫਿਰ ਤੋਰੀ ਨਾ ਟੁੱਟੈ, ਛੋਰੀ ਨਾ ਛੁੱਟੈ, ਐਸੀ ਮਾਧੋ ਖਿੰਚ ਤਣੀ। ਇਹ ਮਿੱਤਰਤਾ ਪਰਮੇਸ਼ਰ ਦੇ ਦਰ ਕਬੂਲ ਹੋਣ ਵਾਲੀ ਹੈ, ਕਬੂਲ ਕਰਵਾਉਣ ਵਾਲੀ ਹੈ। ਗੁਰੂ ਨੂੰ ਮਿੱਤਰ ਬਣਾ ਲਵਾਂਗੇ। ਸਾਹਿਬ ਨੇ ਕਿਹਾ, ਰਉ ਰੀਤਾਂ ਨਿਰਮਲ ਹੋਣਗੀਆਂ, ਪਾਵਨ ਉਹ ਬਚਨ ਕੋਈ ਜਾਣੈ, ਕਵਨ ਈਹਾ ਜਗ ਮੀਤ। ਜਿਸ ਹੋਏ ਕਿਰਪਾਲ ਸੋਈ ਵਿਦ ਬੂਝੈ। ਜਿਹਦੇ ਤੇ ਗੁਰੂ ਨੇ ਕਿਰਪਾ ਕੀਤੀ, ਸਾਹਿਬ ਆਖਿਆ ਤਾ ਕੀ ਨਿਰਮਲ ਰੀਤ, ਉਹਨਾਂ ਦੀਆਂ ਰੀਤਾਂ ਨਿਰਮਲ ਹੋਈਆਂ। ਪਰ ਗੁਰੂ ਜਦੋਂ ਅੰਗ ਸੰਗ ਜਾਣਦੇ ਆ, ਸਾਹਿਬ ਜ਼ਿਕਰ ਕਰਦੇ ਨੇ, ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨਾ ਕੋਇ। ਦੁੱਖਾਂ ਵਿੱਚ ਨਾਲ ਨਹੀਂ ਜੇ ਖਲੋਂਦਾ ਕੋਈ, ਜੇ ਖਲੋਂਦਾ ਆ ਤਾਂ ਉਹ ਹੈ ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ। ਅਖੀਰ ਇਬਾਦਤ, ਬੰਦਗੀ, ਸੱਚ ਸਾਡੇ ਜੀਵਨ 'ਚ ਆਇਆ ਹੋਇਆ, ਇਹਨੇ ਸਦੀਵ ਸਾਡੇ ਨਾਲ ਨਿਭਣਾ ਹੈ। ਇਹਦੇ ਨਾਲ ਹੀ ਸੁੱਖ, ਸਕੂਨ, ਚੈਨ, ਆਨੰਦ ਹੈ, ਸਹਿਜ ਹੈ। ਸਾਡੇ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੁਰੂ ਕਿਰਪਾ ਕਰੇ। ਪਾਵਨ ਸ਼ਲੋਕ ਵਿਚਾਰਦਿਆਂ ਹੋਈਆਂ ਬੇਅੰਤ।